ਚਟਾਕ ਦੀ ਆਵਾਜ਼ ਦੇ ਨਾਲ ਅਰਸ਼ ਦਾ ਚਿਹਰਾ ਇੱਕਦਮ ਲਾਲ ਹੋ ਗਿਆ। ਉਸਦੇ ਪਤੀ ਗੁਰਜੰਟ ਨੇ ਉਸ ਨੂੰ ਜ਼ੋਰਦਾਰ ਥੱਪੜ ਮਾਰ ਦਿੱਤਾ ਸੀ। ਉਹ ਗੁੱਸੇ ਵਿੱਚ ਪਿੱਛੇ ਮੁੜੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਆਵਾਜ਼ ਵਿੱਚ ਉਬਲਦਾ ਹੋਇਆ ਗੁੱਸਾ ਝਲਕ ਰਿਹਾ ਸੀ। ਚੀਕਦੇ ਹੋਏ ਬੋਲੀ, ਗੁਰਜੰਟ, ਬਿਨਾਂ ਸੱਚਾਈ ਪਤਾ ਕੀਤੇ ਤੁਸੀਂ ਮੇਰੇ ਤੇ ਹੱਥ ਚੁੱਕਿਆ ਕਿਵੇਂ? ਗਲਤੀ ਤੁਹਾਡੇ ਭਰਾ ਦੀ ਸੀ। ਗੁਰਜੰਟ ਗੁੱਸੇ ਵਿੱਚ ਬੋਲਿਆ, ਮੈਨੂੰ ਨਹੀਂ ਪਤਾ ਕਿ ਸੱਚਾਈ ਕੀ ਹੈ, ਪਰ ਤੂੰ ਮੇਰੇ ਛੋਟੇ ਭਰਾ ਨਾਲ ਬਦਤਮੀਜ਼ੀ ਨਾਲ ਗੱਲ ਕਰ ਰਹੀ ਸੀ, ਇਹ ਮੈਂ ਹਰਗਿਜ਼ ਬਰਦਾਸ਼ਤ ਨਹੀਂ ਕਰ ਸਕਦਾ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਮੇਰੇ ਲਈ ਤੇਰੇ ਤੋਂ ਪਹਿਲਾਂ ਮੇਰਾ ਪਰਿਵਾਰ ਹੈ। ਤੂੰ ਮੇਰੇ ਪਰਿਵਾਰ ਵਿੱਚ ਕਿਸੇ ਦਾ ਅਪਮਾਨ ਕਰੇਂਗੀ ਤਾਂ ਇਹ ਮੈਂ ਕਦੇ ਵੀ ਸਹਿਣ ਨਹੀਂ ਕਰਾਂਗਾ। ਅਰਸ਼ ਹੈਰਾਨੀ ਨਾਲ ਬੋਲੀ, ਕੀ ਮੈਂ ਤੁਹਾਡੇ ਪਰਿਵਾਰ ਦਾ ਹਿੱਸਾ ਨਹੀਂ? ਉਸ ਦੀ ਆਵਾਜ਼ ਵਿੱਚ ਦਰਦ ਸਾਫ਼ ਝਲਕ ਰਿਹਾ ਸੀ। ਗੁਰਜੰਟ ਗੁੱਸੇ ਵਿੱਚ ਦੰਦ ਪੀਸਦੇ ਹੋਏ ਬੋਲਿਆ, ਜ਼ਿਆਦਾ ਗੱਲਾਂ ਬਣਾਉਣ ਦੀ ਜ਼ਰੂਰਤ ਨਹੀਂ। ਮੇਰਾ ਭਰਾ ਤੈਨੂੰ ਜੋ ਵੀ ਕੰਮ ਕਹੇ ਚੁੱਪਚਾਪ ਕਰ ਦਿਆ ਕਰ ਤੇ ਕੰਮ ਵੀ ਚੰਗੀ ਤਰ੍ਹਾਂ ਹੋਣਾ ਚਾਹੀਦਾ। ਜੇ ਉਹਦੇ ਕੰਮ ਖਰਾਬ ਕਰੇਂਗੀ ਤਾਂ ਥੱਪੜ ਤਾਂ ਪੈਣਗੇ ਹੀ। ਅਰਸ਼ ਰੋਂਦੇ ਹੋਏ ਕਹਿਣ ਲੱਗੀ, ਮੈਂ ਕੁਝ ਨਹੀਂ ਕਰਿਆ, ਤੁਸੀਂ ਮੇਰੇ ਤੇ ਭਰੋਸਾ ਕਿਉਂ ਨਹੀਂ ਕਰਦੇ? ਗੁਰਜੰਟ ਫੇਰ ਗੁੱਸੇ ਵਿੱਚ ਬੋਲਿਆ, ਮੈਨੂੰ ਤੇਰੇ ਤੋਂ ਜ਼ਿਆਦਾ ਆਪਣੇ ਭਰਾ ਦੀ ਕਹੀ ਗੱਲ ਤੇ ਭਰੋਸਾ ਹੈ। ਅਰਸ਼ ਹੈਰਾਨ ਰਹਿ ਗਈ। ਉਸ ਦਾ ਮਨ ਇੱਕਦਮ ਟੁੱਟ ਕੇ ਬਿਖਰ ਗਿਆ। ਚੁੱਪਚਾਪ ਆਪਣੇ ਕਮਰੇ ਵਿੱਚ ਗਈ ਤੇ ਬੈੱਡ ਤੇ ਪੈ ਕੇ ਪਿਛਲੇ ਸਾਲ ਭਰ ਦੀਆਂ ਘਟਨਾਵਾਂ ਦੇ ਬਾਰੇ ਵਿੱਚ ਸੋਚਣ ਲੱਗੀ। ਜਰਾ ਜਰਾ ਜਿਹੀ ਗੱਲ ਤੇ ਉਸਦੀ ਸੱਸ ਗੁੱਸੇ ਵਿੱਚ ਉਸਨੂੰ ਤਾਨੇ ਮਾਰਨ ਲੱਗਦੀ ਸੀ। ਜਦੋਂ ਗੁਰਜੰਟ ਦਫ਼ਤਰ ਤੋਂ ਆਉਂਦਾ ਤਾਂ ਉਹ ਉਸਨੂੰ ਵੀ ਭੜਕਾ ਦਿੰਦੀ ਤੇ ਗੁਰਜੰਟ ਵੀ ਉਸੇ ਨੂੰ ਹੀ ਝਿੜਕਣ ਲੱਗਦਾ। ਉਸਦਾ ਦਿਓਰ ਦੀਪਕ ਆਪਣਾ ਸਾਰਾ ਪਰਸਨਲ ਕੰਮ ਉਸੇ ਨੂੰ ਹੀ ਕਰਨ ਲਈ ਕਹਿੰਦਾ ਤੇ ਜੇ ਕੰਮ ਕਰਨ ਵਿੱਚ ਦੇਰ ਹੋ ਜਾਂਦੀ ਤਾਂ ਉਹ ਫਟਾਫਟ ਗੁਰਜੰਟ ਨੂੰ ਸ਼ਿਕਾਇਤ ਕਰ ਦਿੰਦਾ ਕਿ ਭਾਬੀ ਜਾਣ ਬੁੱਝ ਕੇ ਹੌਲੀ-ਹੌਲੀ ਕੰਮ ਕਰ ਰਹੀ ਹੈ ਤਾਂ ਕਿ ਉਹ ਮੇਰਾ ਕੰਮ ਕਰਨ ਤੋਂ ਬਚ ਸਕੇ। ਇਸ ਤੇ ਵੀ ਗੁਰਜੰਟ ਗੁੱਸੇ ਹੋ ਜਾਂਦਾ। ਅਰਸ਼ ਉਸਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਮੈਂ ਵੀ ਇਨਸਾਨ ਹਾਂ, ਮੇਰੇ ਤੋਂ ਵੀ ਭੁੱਲ ਚੁੱਕ ਹੋ ਸਕਦੀ ਹੈ, ਤਾਂ ਗੁਰਜੰਟ ਭੜਕ ਜਾਂਦਾ, ਤੂੰ ਜਾਣ ਬੁੱਝ ਕੇ ਕੰਮ ਖਰਾਬ ਕਰਦੀ ਐ ਤਾਂ ਕਿ ਕੰਮ ਕਰਨ ਤੋਂ ਬਚ ਸਕੇ, ਪਰ ਇਸ ਘਰ ਵਿੱਚ ਅਜਿਹਾ ਬਿਲਕੁਲ ਨਹੀਂ ਹੋਵੇਗਾ। ਇਹ ਨਾ ਸੋਚੀਂ ਕਿ ਮੈਂ ਅਜਿਹਾ ਪਤੀ ਹਾਂ ਜੋ ਪਤਨੀ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਹੀ ਪਰਿਵਾਰ ਨਾਲ ਲੜਨ ਲੱਗਾ। ਅਰਸ਼ ਸੋਚ ਵਿੱਚ ਪੈ ਜਾਂਦੀ ਕਿ ਪਤੀ ਪਤਨੀ ਦੇ ਰਿਸ਼ਤੇ ਦਾ ਕੋਈ ਮਹੱਤਵ ਨਹੀਂ ਹੁੰਦਾ, ਜੋ ਇਹ ਮੇਰੇ ਨਾਲ ਅਜਿਹੀਆਂ ਗੱਲਾਂ ਕਰ ਰਹੇ ਨੇ।
ਗੁਰਜੰਟ ਦੀਆਂ ਇਹਨਾਂ ਹਰਕਤਾਂ ਕਰਕੇ ਅਰਸ਼ ਦੀ ਸੱਸ ਤੇ ਉਸਦੇ ਦਿਓਰ ਦੀ ਹਿੰਮਤ ਵੱਧਦੀ ਹੀ ਚਲੀ ਗਈ। ਜੇ ਸ਼ੁਰੂਆਤ ਵਿੱਚ ਹੀ ਗੁਰਜੰਟ ਨੇ ਅਰਸ਼ ਦੇ ਪੱਖ ਵਿੱਚ ਦੋ ਸ਼ਬਦ ਬੋਲ ਦਿੱਤੇ ਹੁੰਦੇ ਤਾਂ ਸ਼ਾਇਦ ਉਹਨਾਂ ਦੀ ਹਿੰਮਤ ਇੰਨੀ ਜ਼ਿਆਦਾ ਨਾ ਵੱਧਦੀ। ਅੱਜ ਵੀ ਉਸਦਾ ਦਿਓਰ ਦੀਪਕ ਨਹਾ ਕੇ ਆਇਆ ਤੇ ਉਸਨੇ ਦੇਖਿਆ ਕਿ ਉਸਦੀ ਨੀਲੀ ਸ਼ਰਟ ਗੰਦੀ ਪਈ ਸੀ। ਗੁੱਸੇ ਵਿੱਚ ਭੜਕਦੇ ਹੋਏ ਕਿਚਨ ਵਿੱਚ ਆਇਆ। ਉਸ ਸਮੇਂ ਅਰਸ਼ ਰਸੋਈ ਵਿੱਚ ਚਾਹ ਬਣਾ ਰਹੀ ਸੀ। ਕਹਿਣ ਲੱਗਿਆ, ਭਾਬੀ, ਕੱਲ੍ਹ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੀ ਨੀਲੀ ਸ਼ਰਟ ਧੋ ਕੇ ਪ੍ਰੈਸ ਕਰਵਾ ਦਿਓ। ਅੱਜ ਮੈਂ ਉਹੀ ਦਫ਼ਤਰ ਪਾ ਕੇ ਜਾਣੀ ਸੀ। ਅਰਸ਼ ਕਹਿਣ ਲੱਗੀ, ਸੌਰੀ ਦੀਪਕ, ਉਹ ਤਾਂ ਮੈਂ ਭੁੱਲ ਗਈ। ਤੂੰ ਕੋਈ ਦੂਜੀ ਸ਼ਰਟ ਪਾ ਲੈ। ਤੇਰੇ ਬਾਕੀ ਸਾਰੇ ਕੱਪੜੇ ਮੈਂ ਧੋ ਕੇ ਪ੍ਰੈਸ ਕਰਕੇ ਅਲਮਾਰੀ ਵਿੱਚ ਟੰਗ ਦਿੱਤੇ ਨੇ। ਇਹ ਸੁਣ ਕੇ ਦੀਪਕ ਗੁੱਸੇ ਵਿੱਚ ਬੌਖਲਾਇਆ ਹੋਇਆ ਬੋਲਿਆ, ਮੇਰੇ ਕੰਮ ਕਰਕੇ ਮੇਰੇ ਤੇ ਕੋਈ ਅਹਿਸਾਨ ਨਹੀਂ ਕਰਦੀ ਜੋ ਇਸ ਲਹਿਜੇ ਨਾਲ ਗੱਲ ਕਰ ਰਹੀ ਹੈ। ਅਰਸ਼ ਅਵਾਕ ਜਿਹੀ ਰਹਿ ਗਈ। ਹੌਲੀ ਜਿਹੇ ਬੋਲੀ, ਮੈਂ ਅਜਿਹਾ ਕੀ ਗਲਤ ਬੋਲ ਦਿੱਤਾ ਹੈ? ਬਦਤਮੀਜ਼ੀ ਤਾਂ ਤੂੰ ਕਰ ਰਿਹਾ ਹੈ। ਮੈਂ ਤੇਰੀ ਭਾਬੀ ਲੱਗਦੀ ਹਾਂ, ਥੋੜ੍ਹੀ ਰਿਸਪੈਕਟ ਨਾਲ ਗੱਲ ਕਰ। ਜਿਹੜਾ ਤੂੰ ਇੰਨਾ ਭੜਕ ਰਿਹਾ ਹੈ, ਐਵੇਂ ਮੇਰੇ ਤੇ ਚੀਕ ਰਿਹਾ ਹੈ ਜਿਵੇਂ ਤੇਰੀ ਸ਼ਰਟ ਮੈਂ ਹੀ ਗੰਦੀ ਕੀਤੀ ਹੋਵੇ। ਇੰਨਾ ਸੁਣਨਾ ਸੀ ਕਿ ਦੀਪਕ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਐਵੇਂ ਨਹੀਂ ਸੁਧਰਨਾ, ਰੁਕ, ਮੈਂ ਹੁਣੇ ਤੈਨੂੰ ਸਬਕ ਸਿਖਾਉਂਦਾ। ਇੰਨਾ ਕਹਿ ਕੇ ਉਸਨੇ ਕੋਲ ਪਿਆ ਚਾਹ ਦਾ ਕੱਪ ਚੱਕਿਆ ਤੇ ਆਪਣੇ ਕਮਰੇ ਵਿੱਚ ਚਲਾ ਗਿਆ। ਆਪਣੀ ਚਿੱਟੀ ਸ਼ਰਟ ਤੇ ਚਾਹ ਦਾ ਕੱਪ ਸੁੱਟ ਕੇ ਕੱਪ ਤੋੜ ਦਿੱਤਾ। ਫਿਰ ਗੁਰਜੰਟ ਨੂੰ ਆਵਾਜ਼ ਲਗਾਉਂਦੇ ਹੋਏ ਕਹਿਣ ਲੱਗਿਆ, ਦੇਖ ਵੀਰੇ, ਭਾਬੀ ਨੇ ਕੀ ਕਰ ਦਿੱਤਾ ਹੈ। ਅਰਸ਼ ਫਟਾਫਟ ਦਿਓਰ ਦੇ ਕਮਰੇ ਵਿੱਚ ਪਹੁੰਚੀ ਤੇ ਹੈਰਾਨੀ ਨਾਲ ਬੋਲੀ, ਇਹ ਸਭ ਕੀ ਹੈ ਦੀਪਕ? ਦੀਪਕ ਗੁੱਸੇ ਵਿੱਚ ਕਹਿਣ ਲੱਗਿਆ, ਅੱਜ ਤੈਨੂੰ ਪਤਾ ਲੱਗੂ ਕਿ ਮੇਰੇ ਕੰਮ ਨਾ ਕਰਨ ਦੀ ਕੀ ਸਜ਼ਾ ਹੁੰਦੀ ਹੈ। ਗੁਰਜੰਟ ਵੀ ਉਸਦੇ ਕਮਰੇ ਵਿੱਚ ਆਇਆ ਤਾਂ ਉਹ ਝੂਠੀ ਮੁੱਠੀ ਸ਼ਿਕਾਇਤ ਕਰਦੇ ਹੋਏ ਕਹਿਣ ਲੱਗਿਆ, ਦੇਖ ਵੀਰੇ, ਭਾਬੀ ਨੇ ਕੱਲ੍ਹ ਮੇਰੀ ਸ਼ਰਟ ਵੀ ਨਹੀਂ ਧੋਤੀ। ਜੇ ਮੈਂ ਭਾਬੀ ਨਾਲ ਸਵਾਲ ਜਵਾਬ ਕੀਤੇ ਤਾਂ ਉਹਨਾਂ ਨੇ ਮੇਰੀ ਫੇਵਰਟ ਵਾਈਟ ਸ਼ਰਟ ਨੂੰ ਵੀ ਖਰਾਬ ਕਰ ਦਿੱਤਾ ਹੈ। ਇਹ ਦੇਖ ਚਾਹ ਦੇ ਦਾਗ। ਕੀ ਹੁਣ ਭਾਬੀ ਮੇਰੇ ਕੰਮ ਨਾ ਕਰਨ ਦੇ ਤਰੀਕੇ ਲੱਭ ਰਹੀ ਹੈ? ਇੰਨਾ ਸੁਣਦੇ ਹੀ ਗੁਰਜੰਟ ਨੇ ਜ਼ੋਰਦਾਰ ਥੱਪੜ ਅਰਸ਼ ਦੀ ਗੱਲ੍ਹ ਤੇ ਜੜ ਦਿੱਤਾ। ਅਰਸ਼ ਗੁੱਸੇ ਤੇ ਅਪਮਾਨ ਨਾਲ ਛਟਪਟਾ ਰਹੀ ਸੀ ਤੇ ਸੋਚਣ ਲੱਗੀ ਕਿ ਹੁਣ ਇਸ ਘਰ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ, ਜਿੱਥੇ ਪਤੀ ਹੀ ਪਤਨੀ ਦਾ ਸਾਥ ਨਹੀਂ ਦਿੰਦਾ, ਤਾਂ ਮੈਂ ਇਸ ਘਰ ਵਿੱਚ ਕਿਉਂ ਰਹਾਂ, ਦੂਜਿਆਂ ਦੇ ਲਈ ਬਸ ਇੱਕ ਨੌਕਰਾਣੀ ਬਣ ਕੇ। ਉਸਨੇ ਉਸੇ ਦਿਨ ਆਪਣਾ ਸਮਾਨ ਪੈਕ ਕੀਤਾ ਤੇ ਘਰ ਛੱਡ ਕੇ ਚਲੀ ਗਈ।
ਗੁਰਜੰਟ ਸੋਫੇ ਤੇ ਬੈਠਾ ਦੇਖ ਰਿਹਾ ਸੀ, ਪਰ ਉਸਨੇ ਇੱਕ ਵਾਰ ਵੀ ਅਰਸ਼ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਸਨੂੰ ਲੱਗਿਆ ਕਿ ਅਰਸ਼ ਖੁਦ ਹੀ ਵਾਪਸ ਆ ਜਾਊਗੀ, ਮੈਂ ਕਿਉਂ ਉਸਦੇ ਨਖਰੇ ਚੱਕਾਂ। ਪਰ ਚਾਰ ਮਹੀਨੇ ਬੀਤ ਗਏ, ਉਹ ਘਰ ਵਾਪਸ ਨਹੀਂ ਆਈ। ਇਸ ਦੌਰਾਨ ਦੀਪਕ ਦੇ ਲਈ ਪ੍ਰੀਤ ਦਾ ਰਿਸ਼ਤਾ ਆਇਆ। ਪ੍ਰੀਤ ਗੁਰਜੰਟ ਦੀ ਮੰਮੀ ਨੂੰ ਚੰਗੀ ਲੱਗੀ। ਦੀਪਕ ਤੇ ਪ੍ਰੀਤ ਦਾ ਵਿਆਹ ਵੀ ਤੈਅ ਹੋ ਗਿਆ। ਪ੍ਰੀਤ ਦੇ ਘਰ ਵਾਲਿਆਂ ਨੂੰ ਵਿਆਹ ਦੀ ਛੇਤੀ ਸੀ ਤਾਂ ਇੱਕ ਮਹੀਨੇ ਬਾਅਦ ਦਾ ਹੀ ਵਿਆਹ ਦਾ ਮਹੂਰਤ ਨਿਕਲਿਆ ਸੀ। ਇਸ ਦੌਰਾਨ ਇੱਕ ਦਿਨ ਅਰਸ਼ ਦੀ ਸੱਸ ਨੇ ਉਸ ਨੂੰ ਫੋਨ ਕੀਤਾ, ਅਰਸ਼, ਤੇਰੇ ਦਿਓਰ ਦਾ ਵਿਆਹ ਤੈਅ ਹੋ ਗਿਆ, ਕੰਮ ਸੰਭਾਲਣ ਦੇ ਲਈ ਘਰ ਆ ਜਾ। ਅਰਸ਼ ਗੁੱਸੇ ਵਿੱਚ ਬੋਲੀ, ਉਸ ਘਰ ਵਿੱਚ ਮੈਨੂੰ ਪਤਨੀ ਹੋਣ ਦਾ ਦਰਜਾ ਹੀ ਠੀਕ ਢੰਗ ਨਾਲ ਨਹੀਂ ਮਿਲਦਾ। ਅਜਿਹੇ ਘਰ ਦੇ ਪ੍ਰਤੀ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਮੈਂ ਕਿਉਂ ਉੱਥੇ ਆਵਾਂ? ਜਦੋਂ ਤੱਕ ਗੁਰਜੰਟ ਇਹ ਸਵੀਕਾਰ ਨਹੀਂ ਕਰਦੇ ਕਿ ਮੈਂ ਉਹਨਾਂ ਦੀ ਪਤਨੀ ਹਾਂ, ਮੈਨੂੰ ਮੇਰੇ ਹਿੱਸੇ ਦਾ ਮਾਣ ਸਨਮਾਨ ਨਹੀਂ ਦਿੰਦੇ, ਉਦੋਂ ਤੱਕ ਮੈਂ ਵਾਪਸ ਨਹੀਂ ਆਉਂਗੀ। ਜਦੋਂ ਗੁਰਜੰਟ ਨੇ ਇਹ ਸਭ ਸੁਣਿਆ ਤਾਂ ਉਹ ਗੁੱਸੇ ਵਿੱਚ ਕਹਿਣ ਲੱਗਿਆ, ਉਹ ਨਹੀਂ ਆ ਰਹੀ ਤਾਂ ਕੀ ਵਿਆਹ ਨਹੀਂ ਹੋਵੇਗਾ? ਉਸ ਨੂੰ ਬੁਲਾਉਣ ਦੀ ਕੋਈ ਜ਼ਰੂਰਤ ਨਹੀਂ, ਮੇਰੇ ਲਈ ਮੇਰਾ ਪਰਿਵਾਰ ਹੀ ਸਭ ਤੋਂ ਵੱਧ ਕੇ ਹੈ। ਦੀਪਕ ਵੀ ਕਾਫੀ ਖੁਸ਼ ਸੀ ਤੇ ਕਹਿਣ ਲੱਗਿਆ, ਵੀਰੇ ਤੁਸੀਂ ਕਿੰਨੇ ਚੰਗੇ ਹੋ ਜੋ ਮੇਰੇ ਬਾਰੇ ਵਿੱਚ ਸੋਚਦੇ ਹੋ, ਨਹੀਂ ਤਾਂ ਵਿਆਹ ਤੋਂ ਬਾਅਦ ਮੁੰਡੇ ਬਦਲ ਜਾਂਦੇ ਨੇ। ਗੁਰਜੰਟ ਨੂੰ ਆਪਣੇ ਫੈਸਲੇ ਤੇ ਗਰਵ ਮਹਿਸੂਸ ਹੋ ਰਿਹਾ ਸੀ ਕਿ ਉਸਨੇ ਕੱਲ੍ਹ ਦੀ ਆਈ ਇੱਕ ਕੁੜੀ ਦੇ ਲਈ ਆਪਣੇ ਪਰਿਵਾਰ ਦਾ ਸਾਥ ਨਹੀਂ ਛੱਡਿਆ। ਪਰ ਜੋ ਗਲਤ ਹੁੰਦਾ ਉਹ ਅੰਤ ਵਿੱਚ ਗਲਤ ਸਾਬਿਤ ਹੁੰਦਾ ਹੀ ਹੈ। ਗੁਰਜੰਟ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸਦੇ ਨਾਲ ਕੀ ਹੋਣ ਵਾਲਾ ਹੈ। ਬਹੁਤ ਧੂਮ-ਧਾਮ ਦੇ ਨਾਲ ਦੀਪਕ ਦਾ ਵਿਆਹ ਪ੍ਰੀਤ ਨਾਲ ਹੋ ਗਿਆ। ਹੁਣ ਪ੍ਰੀਤ ਘਰ ਪਰਿਵਾਰ ਸੰਭਾਲਣ ਲੱਗੀ। ਉਸ ਦੀ ਸੱਸ ਨੂੰ ਵੀ ਥੋੜ੍ਹਾ ਆਰਾਮ ਮਿਲਣ ਲੱਗਿਆ ਸੀ। ਪ੍ਰੀਤ ਬਹੁਤ ਤੇਜ਼ ਤਰਾਰ ਕੁੜੀ ਸੀ। ਸੱਸ ਉਸ ਨੂੰ ਤਾਨੇ ਮਾਰਦੀ ਤਾਂ ਪ੍ਰੀਤ ਇੱਕ ਦੀਆਂ ਚਾਰ ਸੁਣਾ ਦਿੰਦੀ। ਦੀਪਕ ਵੀ ਚੁੱਪ ਰਹਿੰਦਾ, ਉਹ ਆਪਣੀ ਘਰਵਾਲੀ ਨੂੰ ਕੁਝ ਨਹੀਂ ਸੀ ਬੋਲਦਾ। ਇਹ ਸਭ ਦੇਖ ਕੇ ਇੱਕ ਦਿਨ ਗੁਰਜੰਟ ਨੇ ਦੀਪਕ ਨੂੰ ਕਿਹਾ, ਪ੍ਰੀਤ ਮਾਂ ਦਾ ਇੰਨਾ ਅਪਮਾਨ ਕਰਦੀ ਐ, ਤੂੰ ਉਸਨੂੰ ਕੁਝ ਬੋਲਦਾ ਕਿਉਂ ਨਹੀਂ? ਦੀਪਕ ਕਹਿਣ ਲੱਗਿਆ, ਜੇ ਮੈਂ ਆਪਣੀ ਪਤਨੀ ਨੂੰ ਕੁਝ ਬੋਲਿਆ ਤਾਂ ਉਹ ਵੀ ਭਾਬੀ ਦੀ ਤਰ੍ਹਾਂ ਘਰ ਛੱਡ ਕੇ ਚਲੀ ਜਾਊਗੀ ਤੇ ਮੈਂ ਇਸ ਉਮਰ ਵਿੱਚ ਇਕੱਲਾ ਨਹੀਂ ਰਹਿਣਾ ਚਾਹੁੰਦਾ। ਇਹ ਸੁਣ ਕੇ ਗੁਰਜੰਟ ਨੂੰ ਝਟਕਾ ਲੱਗਿਆ। ਸੋਚਣ ਲੱਗਿਆ ਕਿ ਮੈਂ ਤਾਂ ਪਰਿਵਾਰ ਦੇ ਲਈ ਆਪਣੀ ਪਤਨੀ ਦੀ ਪਰਵਾਹ ਤੱਕ ਨਹੀਂ ਕੀਤੀ, ਪਰ ਮੇਰਾ ਛੋਟਾ ਭਰਾ ਤਾਂ ਆਪਣੀ ਪਤਨੀ ਦੇ ਲਈ ਇੰਨਾ ਸੋਚ ਰਿਹਾ ਹੈ। ਖੈਰ, ਉਸਨੇ ਕੁਝ ਨਾ ਕਿਹਾ।
ਇੱਕ ਦਿਨ ਗੁਰਜੰਟ ਦੀ ਤਬੀਅਤ ਠੀਕ ਨਹੀਂ ਸੀ। ਗਲੇ ਵਿੱਚ ਦਰਦ ਦੇ ਕਾਰਨ ਆਪਣੇ ਕਮਰੇ ਵਿੱਚ ਲੇਟਿਆ ਹੋਇਆ ਸੀ। ਉਸਦਾ ਕੁਝ ਖਾਣ ਦਾ ਮਨ ਵੀ ਨਹੀਂ ਸੀ ਕਰ ਰਿਹਾ। ਉਸਨੇ ਪ੍ਰੀਤ ਨੂੰ ਆਵਾਜ਼ ਮਾਰ ਕੇ ਕਿਹਾ, ਪ੍ਰੀਤ, ਮੇਰੇ ਲਈ ਜ਼ਰਾ ਅਦਰਕ ਤੇ ਕਾਲੀ ਮਿਰਚ ਪਾ ਕੇ ਕਾੜਾ ਬਣਾ ਦੇ। ਤਾਂ ਪ੍ਰੀਤ ਅੱਗੋਂ ਕਹਿਣ ਲੱਗੀ, ਤੁਸੀਂ ਮੇਰੇ ਪਤੀ ਨੂੰ ਮੇਰੇ ਖਿਲਾਫ ਭੜਕਾ ਰਹੇ ਸੀ। ਰਾਤ ਦੀਪਕ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਹੁਣ ਮੈਂ ਤੁਹਾਡੇ ਕੰਮ ਕਰਾਂ, ਤਾਂ ਧਿਆਨ ਨਾਲ ਸੁਣੋ, ਤੁਹਾਡਾ ਕੰਮ ਕਰਨ ਵਾਲੀ ਮੈਂ ਕੋਈ ਤੁਹਾਡੀ ਨੌਕਰਾਣੀ ਨਹੀਂ, ਆਪਣੇ ਕੰਮ ਆਪ ਕਰੋ। ਇਹ ਸੁਣ ਕੇ ਗੁਰਜੰਟ ਨੂੰ ਬਹੁਤ ਗੁੱਸਾ ਆਇਆ। ਉਸੇ ਵਕਤ ਦੀਪਕ ਦੇ ਕੋਲ ਗਿਆ ਤੇ ਬੋਲਿਆ, ਪ੍ਰੀਤ ਮੇਰੇ ਲਈ ਕਾੜਾ ਬਣਾਉਣ ਤੋਂ ਜਵਾਬ ਦੇ ਰਹੀ ਹੈ, ਤਾਂ ਉਸਨੂੰ ਬੋਲ ਕੇ ਮੇਰੇ ਲਈ ਕਾੜਾ ਬਣਾ ਦੇ। ਅੱਗੋਂ ਦੀਪਕ ਗੁੱਸੇ ਵਿੱਚ ਕਹਿਣ ਲੱਗਿਆ, ਵੀਰੇ, ਪ੍ਰੀਤ ਤੁਹਾਡੀ ਨੌਕਰਾਣੀ ਨਹੀਂ, ਤੁਹਾਨੂੰ ਕਾੜਾ ਚਾਹੀਦਾ ਤਾਂ ਮੰਮੀ ਨੂੰ ਕਹਿ ਦੇਵੋ, ਉਹ ਤੁਹਾਡੇ ਲਈ ਕਾੜਾ ਬਣਾ ਦੇਣਗੇ। ਮੇਰੀ ਪਤਨੀ ਤੁਹਾਡਾ ਪਰਸਨਲ ਕੰਮ ਕਿਉਂ ਕਰੂਗੀ? ਗੁਰਜੰਟ ਗੁੱਸੇ ਨਾਲ ਅੱਗ ਬਬੂਲਾ ਹੁੰਦੇ ਹੋਏ ਬੋਲਿਆ, ਮੇਰੀ ਪਤਨੀ ਤੇਰੇ ਸਾਰੇ ਪਰਸਨਲ ਕੰਮ ਕਰਦੀ ਸੀ ਨਾ, ਉਹਦਾ ਕੀ? ਦੀਪਕ ਕਹਿਣ ਲੱਗਿਆ, ਉਹਦਾ ਤਾਂ ਮੈਨੂੰ ਨਹੀਂ ਪਤਾ, ਪਰ ਵੀਰੇ ਤੁਹਾਡੇ ਲਈ ਮੈਂ ਆਪਣੀ ਪਤਨੀ ਨੂੰ ਨਾਰਾਜ਼ ਨਹੀਂ ਕਰ ਸਕਦਾ। ਹੁਣ ਤਾਂ ਗੁਰਜੰਟ ਦਾ ਸਿਰ ਚੱਕਰ ਖਾਣ ਲੱਗਿਆ। ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਉਸਨੇ ਇਸੇ ਭਰਾ ਦੇ ਲਈ ਆਪਣੀ ਪਤਨੀ 'ਤੇ ਹੱਥ ਤੱਕ ਚੱਕ ਦਿੱਤਾ ਸੀ ਤੇ ਅੱਜ ਉਹੀ ਭਰਾ ਉਸਨੂੰ ਉਸਦੀ ਔਕਾਤ ਦਿਖਾ ਰਿਹਾ ਹੈ। ਉਹ ਬਹੁਤ ਸ਼ਰਮਿੰਦਾ ਹੋ ਗਿਆ ਕਿ ਅੱਜ ਉਸਦੀ ਵਜ੍ਹਾ ਕਰਕੇ ਉਸਦੀ ਪਤਨੀ ਛੇ ਮਹੀਨਿਆਂ ਤੋਂ ਉਸ ਤੋਂ ਦੂਰ ਸੀ। ਰੋਂਦੇ ਰੋਂਦੇ ਆਪਣੇ ਸਹੁਰੇ ਪਹੁੰਚਿਆ। ਉੱਥੇ ਜਾ ਕੇ ਉਸਦੇ ਸਿਰ 'ਤੇ ਤਾਂ ਜਿਵੇਂ ਅਸਮਾਨ ਹੀ ਟੁੱਟ ਪਿਆ। ਉਸਨੇ ਅਰਸ਼ ਤੋਂ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ ਤਾਂ ਅਰਸ਼ ਨੇ ਤਲਾਕ ਦਾ ਨੋਟਿਸ ਉਸਦੇ ਹੱਥਾਂ ਵਿੱਚ ਥਮਾਉਂਦੇ ਹੋਏ ਕਿਹਾ, ਮੈਂ ਅਜਿਹੇ ਇਨਸਾਨ ਦੀ ਪਤਨੀ ਬਣ ਕੇ ਨਹੀਂ ਰਹਿਣਾ ਚਾਹੁੰਦੀ ਜਿਸ ਨੇ ਪਿਛਲੇ ਛੇ ਮਹੀਨਿਆਂ ਤੋਂ ਮੇਰੀ ਖੋਜ ਖਬਰ ਤੱਕ ਨਹੀਂ ਲਈ ਕਿ ਮੈਂ ਜਿਉਂਦੀ ਹਾਂ ਜਾਂ ਮਰ ਗਈ। ਮੈਂ ਕਿੰਨੀ ਬਿਮਾਰ ਸੀ, ਪਾਪਾ ਨੇ ਤੁਹਾਨੂੰ ਕਾਲ ਵੀ ਕੀਤੇ ਤਾਂ ਤੁਸੀਂ ਅੱਗੋਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਤੁਹਾਡੀ ਕੁੜੀ ਵਿੱਚ ਬਹੁਤ ਘਮੰਡ ਹੈ, ਉਸਨੂੰ ਪਰਿਵਾਰ ਦੇ ਨਾਲ ਮਿਲ ਜੁਲ ਕੇ ਰਹਿਣਾ ਨਹੀਂ ਆਉਂਦਾ। ਮੈਨੂੰ ਸਭ ਪਤਾ ਹੈ, ਇਸ ਲਈ ਹੁਣ ਮੈਨੂੰ ਤੁਹਾਡੇ ਤੋਂ ਤਲਾਕ ਚਾਹੀਦਾ ਹੈ। ਗੁਰਜੰਟ ਨੇ ਉਸ ਤੋਂ ਬਹੁਤ ਮਾਫੀਆਂ ਮੰਗੀਆਂ, ਇਹ ਵੀ ਕਿਹਾ ਕਿ ਅਸੀਂ ਅੱਡ ਘਰ ਲੈ ਕੇ ਅੱਡ ਰਹਿੰਦੇ ਹਾਂ, ਪਰ ਅਰਸ਼ ਨੇ ਸਾਫ਼-ਸਾਫ਼ ਜਵਾਬ ਦੇ ਦਿੱਤਾ। ਗੁਰਜੰਟ ਚੁੱਪਚਾਪ ਸਿਰ ਝੁਕਾ ਕੇ ਵਾਪਸ ਚਲਿਆ ਗਿਆ। ਹੁਣ ਉਹ ਖਾਲੀ ਹੱਥ ਰਹਿ ਗਿਆ ਸੀ ਆਪਣੇ ਉਸ ਸੋ ਕਾਲਡ ਪਰਿਵਾਰ ਦੇ ਨਾਲ ਜਿਸ 'ਤੇ ਉਹ ਸਭ ਤੋਂ ਜ਼ਿਆਦਾ ਭਰੋਸਾ ਕਰਦਾ ਸੀ। ਹੁਣ ਉਸਨੂੰ ਇਹਨਾਂ ਹਾਲਾਤਾਂ ਵਿੱਚ ਹੀ ਆਪਣੀ ਜ਼ਿੰਦਗੀ ਜਿਊਣੀ ਸੀ, ਕਿਉਂਕਿ ਹੁਣ ਉਸ ਵਿੱਚ ਨਾ ਤਾਂ ਦੁਬਾਰਾ ਘਰ ਵਸਾਉਣ ਦੀ ਹਿੰਮਤ ਸੀ ਤੇ ਨਾ ਹੀ ਕੋਈ ਉਸਨੂੰ ਆਪਣੀ ਧੀ ਦੇਣੀ ਚਾਹੁੰਦਾ ਸੀ। ਪੂਰੇ ਸਮਾਜ ਵਿੱਚ ਇਹ ਗੱਲ ਫੈਲ ਗਈ ਸੀ ਕਿ ਉਸਨੇ ਆਪਣੇ ਪਰਿਵਾਰ ਦੇ ਲਈ ਆਪਣੀ ਪਤਨੀ ਤੋਂ ਤਲਾਕ ਲੈ ਲਿਆ, ਤਾਂ ਅਜਿਹੇ ਲੜਕੇ ਨੂੰ ਕੋਈ ਵੀ ਆਪਣੀ ਧੀ ਨਹੀਂ ਦੇਣਾ ਚਾਹੁੰਦਾ।
ਇੱਧਰ ਅਰਸ਼ ਨੇ ਗੁਰਜੰਟ ਤੋਂ ਤਲਾਕ ਲਿਆ ਤੇ ਸਾਲ ਵਿੱਚ ਹੀ ਉਸਦਾ ਦੂਜਾ ਵਿਆਹ ਹੋ ਗਿਆ। ਉਸਦਾ ਪਤੀ ਉਸਨੂੰ ਬਹੁਤ ਪਿਆਰ ਕਰਦਾ ਸੀ। ਪੂਰੇ ਮਾਣ ਸਨਮਾਨ ਦੇ ਨਾਲ ਉਹ ਆਪਣੀ ਨਵੀਂ ਜ਼ਿੰਦਗੀ ਦੀ ਹਸੀ ਖੁਸ਼ੀ ਸ਼ੁਰੂਆਤ ਕਰ ਚੁੱਕੀ ਸੀ। ਗੁਰਜੰਟ ਦੇ ਕੋਲ ਹੁਣ ਪਛਤਾਉਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ ਰਹਿ ਗਿਆ। ਇੱਧਰ ਦੀਪਕ ਨੇ ਵੀ ਅਰਸ਼ ਤੇ ਝੂਠਾ ਆਰੋਪ ਲਗਾ ਕੇ ਉਸਨੂੰ ਰਵਾਇਆ ਸੀ, ਤਾਂ ਹੌਲੀ-ਹੌਲੀ ਉਸਦੀ ਪਤਨੀ ਨੇ ਉਸਦਾ ਜਿਊਣਾ ਵੀ ਦੁੱਭਰ ਕਰ ਦਿੱਤਾ। ਉਸਦੀ ਪਤਨੀ ਦੇ ਕਈ ਮਰਦਾਂ ਨਾਲ ਅਫੇਅਰ ਸੀ। ਫੜੇ ਜਾਣ ਤੇ ਉਸਨੇ ਦੀਪਕ ਨੂੰ ਧਮਕੀ ਦਿੱਤੀ ਕਿ ਜੇ ਉਸਨੇ ਮੂੰਹ ਖੋਲ੍ਹਿਆ ਤਾਂ ਉਸਤੇ ਦਹੇਜ ਮੰਗਣ ਦਾ ਕੇਸ ਕਰ ਦੇਵੇਗੀ। ਤਾਂ ਉਹ ਵੀ ਹੁਣ ਘੁੱਟ-ਘੁੱਟ ਕੇ ਜੀ ਰਿਹਾ ਸੀ। ਉਸਦੀ ਮਾਂ ਨੂੰ ਦੋ-ਦੋ ਜਵਾਨ ਮੁੰਡੇ ਹੁੰਦੇ ਹੋਏ ਵੀ ਬੁਢਾਪੇ ਵਿੱਚ ਆਪਣੇ ਘਰ ਦੇ ਸਾਰੇ ਕੰਮ ਆਪ ਕਰਨੇ ਪੈ ਰਹੇ ਸੀ। ਰਿਸ਼ਤਿਆਂ ਵਿੱਚ ਵਿਸ਼ਵਾਸ ਤੇ ਇੱਜ਼ਤ ਬਹੁਤ ਜ਼ਰੂਰੀ ਹੈ। ਆਪਣੀ ਪਤਨੀ ਦੇ ਦੁੱਖ ਦਰਦ ਨੂੰ ਸਮਝਣ ਦੀ ਬਜਾਏ ਜੋ ਬਸ ਆਪਣੇ ਪਰਿਵਾਰ ਦਾ ਪੱਖ ਲੈਂਦਾ ਤਾਂ ਉਹ ਹੌਲੀ-ਹੌਲੀ ਆਪਣੇ ਹੀ ਜੀਵਨ ਸਾਥੀ ਨੂੰ ਖੋ ਦਿੰਦਾ ਹੈ। ਪਰਿਵਾਰ ਦਾ ਸਾਥ ਨਿਭਾਉਣਾ ਜ਼ਰੂਰੀ ਹੈ, ਪਰ ਪਤਨੀ ਨੂੰ ਅਪਮਾਨਿਤ ਕਰ ਤਿਆਗ ਦੇਣ ਨਾਲ ਅੰਤ ਵਿੱਚ ਹੱਥ ਸਿਰਫ ਪਛਤਾਵਾ ਹੀ ਆਉਂਦਾ ਹੈ। ਜੋ ਸਾਥ ਸੱਚੇ ਦਿਲ ਨਾਲ ਨਿਭਾਇਆ ਜਾਵੇ, ਉਹ ਰਿਸ਼ਤੇ ਜੀਵਨ ਭਰ ਟਿਕਦੇ ਨੇ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।